موسیقی <تصفح> <تصفح>

ਸਭ ਜੀ ਆਇਆਂ ਨੂੰ ਪਾਤਸ਼ਾਹ ਜੀ ਸੰਬੋਧਨ ਲਈ ਸੰਤ ਪਾਤ੍ਰਾਂ ਸੰਬਧੀ ਪਾਣੀ ਅਧਿਆਪਨ ਕਰਦੇ ਪਾਤਸ਼ਾਹ ਦੇ ਰਾਜਕੀਏ ਦੇ ਅਨੁਸਾਰ ਸਿੱਖਿਆ ਮਾਤਮ ਦੇ 36 ਗਾੜ ਹਰ ਚਿਤਵਾ ਕਰਦੇ ਹੋ ਸੋ ਪਾਤੀ ਮਨ ਜੀ ਕੇਤ ਬੰਦੀ ਰਾਖਾ ਕਾਕਾ ਨਿਰਗ ਬਦਲ ਕਲੇਲਾ ਸਾਖਾ ਕਰਮ ਹੀਤ ਸਰਵਾਜਨ ਲਈ ਸ੍ਰੀ ਸਿਧਾਂਤ ਪਰ ਸਾਧਨ ਹੀਤ ਕੀਤੇ ਹੋਏ

ਪੰਜ ਸਿਧਾਂਤਾਂ ਦੇ ਸਾਰ ਹਨ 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 ਤੁਖਾਰੀ ਮਹੱਲਾ ਪਹਿਲਾ ਬੋਲਾਵੜ ਭੁੱਲੀ ਫੁੱਲ ਫੋਲ ਪਚੋ ਤਾਣੀ ਤੇਰੇ ਚੋੜਿਆੜੀ ਸੁਤੀ ਤੇਰੀ ਸਾਰ ਨਾ ਜਾਣੇ ੋ ਲਾਵੜਾ ਭੁੱਲੀ ੋ ਲੋਲ ਪਛੋਤਾਣੀ ਪਿਰ ਛੋਡਿਆੜੀ ਸੁਤੀ ਪੀ ਕੀ ਸਾਰ ਨਾ ਜਾਣੀ ਕੀਰਤ ਸੰਜੀਵ ਫਲਕੁਣ ਆਨੰਦ ਉਪਾਰਜਣਾ ਬਾਹੇ ਗੁਰੂ ਨੂੰ ਬਾਹੇ ਗੁਰੂ ਧਨ ਤਨ ਸਿਨੇ ਗੁਰੂ ਤੇਗ ਬਹਾਦਰ ਸਾਇ ਜੀ ਅਨੰਦ ਸਿ ਗੁਰੂ ਤੇਗ ਬਹਾਦਰ ਸਾਇ ਜੀ ਬਾਹੇ ਗੁਰੂ ਜੀ ਦਾ ਖਾਲਸਾ ਬਾਹੇ ਗੁਰੂ ਜੀ ਦੀ ਫਤਿਹ ਬਾਹੇ ਗੁਰੂ ਜੀ ਦਾ ਖਾਲਸਾ ਮਹਾਰਾਜ ਜੀ ਦੀ ਫਤਿਹ ਤੇਖ ਓਮਕਾਰ ਧਿਕ ਓਮਕਾਰ ਸਤਨਾਮ ਸਤਨਾਮ ਕਰਤਾ ਪਰਖ ਕਰਤਾ ਪਰਖ ਨਿਰਭਉ ਨਿਰਭਉ ਨਿਰਵੈਰ ਨਿਰਵੈਰ ਅਕਾਲ ਮੂਰਤ ਅਕਾਲ ਮੂਰਤ ਅਜੂਨੀ ਅਜੂਨੀ ਸੈ ਭੰ ਸੈ ਭੰ ਗੁਰ ਪ੍ਰਸਾਦੁ ਤੁਧਿ ਸਾਜ ਜਪ ਜਪ ਆਦ ਸਚ ਆਦ ਸਚ ਜੁਗਾਦ ਸਚ ਜੁਗਾਦ ਸਚ ਤੇਹੀ ਸੱਚ ਤੇਹੀ ਸੱਚ ਨਾਨਕ ਹੋਸੀ ਪੀ ਸੱਚ ਨਾਨਕ ਹੋਸੀ ਪੀ ਸੱਚ ਉੱਚਾ ਸੋਚਣਾ ਹੋ ਗਈ ਸੋਚੇ ਸੋਚਣਾ ਹੋ ਗਈ ਜੇ ਸੋਚੀ ਲੱਖ ਵਾਰ ਜੇ ਸੋਚੀ ਲੱਖ ਵਾਰ ਚੁੱਪੇ ਚੁੱਪ ਨਾ ਹੋ ਗਈ ਚੁੱਪੇ ਚੁੱਪ ਨਾ ਹੋ ਗਈ ਜੇ ਨਾ ਹੀ ਰਹਾਲੇ ਅਵਤਾਰ ਜੇ ਨਾ ਹੀ ਰਹਾਣੀ ਕਾਰ ਧੁਖਿਆ ਭੁਗ ਨਾ ਉਤਰੀ ਧੁਖਿਆ ਭੁਗ ਨਾ ਉਤਰੀ ਜੇ ਬੰਨਾ ਪੁਰੀਆ ਭਾਰ ਜੇ ਬੰਨਾ ਪੁਰੀਆ ਭਾਰ ਸੈਸ ਸੈਸ ਪਾਲਖ ਹੋਏ ਸੈਸ ਸੈਸ ਪਾਲਖ ਹੋਏ ਤਾਂ ਇੱਕ ਨਾ ਚੱਲੇ ਨਾਲ ਇੱਕ ਨਾ ਚੱਲੇ ਨਾਲ ਕਿ ਸੱਚਿਆਰਾ ਹੋਈ ਐ ਕਿ ਸੱਚਿਆਰਾ ਹੋਈ ਐ ਕਿਵ ਕੂੜਾ ਤੁੱਟੇ ਪਾਲ ਕਿਵ ਕੂੜਾ ਤੁੱਟੇ ਪਾਲ ਮੁਕੰਮਰ ਜਾਈ ਚੱਲਣਾ ਮੁਕੰਮਰ ਜਾਈ ਚੱਲਣਾ ਨਾਨਕ ਲਿਖਿਆ ਨਾਲ